ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਸਵੇਰ ਦੇ ਕੰਮ ਸ਼ੁਰੂ ਕਰਦੇ ਹਾਂ। ਹੁਣ ਸਵੇਰੇ ਲਗਾਈ ਆ ਮਸ਼ੀਨ। ਰਾਤ ਕੱਪੜੇ ਕੱਢ ਕੇ ਰੱਖਤੇ ਸੀਗੇ ਬਾਲਟੀਆਂ 'ਚ, ਪਾਣੀ ਚੋ ਰਿਹਾ ਸੀਗਾ। ਹੁਣ ਮੈਂ ਪਹਿਲਾਂ ਥੋੜ੍ਹੇ ਜਿਹੇ ਪਾ ਕੇ ਦੇਖਦੀ ਹਾਂ ਚਿੱਟੇ, ਬਾਕੀ ਦੇ ਇਹਦੇ ਵਿੱਚ ਟਾਪੇ 'ਚ ਕੱਢਤੇ ਸੀਗੇ ਰਾਤ ਦੇ ਹੀ, ਉਹ ਤਾਂ ਨਹੀਂ ਚੋਇਆ। ਹੁਣ ਲੋ ਜੀ, ਹੁਣ ਚਿੱਟੇ ਧੋ ਤੇ ਵਧੀਆ ਖੜਾ ਰਿਹਾ ਪਾਣੀ, ਫਿਰ ਦੇਖੋ ਫਿਰ ਇਹਦੀ ਸਰਵਿਸ ਕਰਦੀ ਹਾਂ। ਇਹਨੇ ਸੁੱਕਣੇ ਪਾ ਦਾਂ, ਪੱਗਾਂ ਪੁੱਗਾਂ ਚਿੱਟੇ ਚੁੱਟੇ ਸਾਰੇ ਸੁੱਕਣੇ ਪਾ ਤੇ। ਤੇ ਲੋ ਜੀ, ਇਹ ਵੀ ਪਾ ਤੇ, ਸਾਰੇ ਪਾ ਤੇ। ਹੁਣ ਸਾਰੇ ਵੀਡੀਓ ਮੈਂ ਹੋਰ ਬਣਾਈ ਨਹੀਂ, ਰੋਟੀ ਟੁੱਕ ਦੀ ਕੁਛ ਨਹੀਂ ਬਣਾਈ, ਅੱਜ ਮਨ ਖਰਾਬ ਸੀਗਾ ਮਸ਼ੀਨ ਕਰਕੇ ਮੇਰਾ। ਤੇ ਹੁਣ ਮੈਂ ਇਹਦੀ ਸਰਵਿਸ ਕਰਦੀ ਹਾਂ। ਕੱਪੜੇ ਧੋ ਕੇ ਸੁੱਕਣੇ ਪਾ ਤੇ, ਸੁੱਕਣੇ ਪਾ ਕੇ ਲੋ ਜੀ ਇਹ ਖੋਲ੍ਹ ਲਏ ਢੱਕਣ ਜੇ ਇਹ। ਤੇ ਹੁਣ ਖੋਲ੍ਹਦੀ ਹਾਂ ਇਹਨੂੰ ਮਸ਼ੀਨ ਨੂੰ, ਨੀਚੋਂ ਇਹ ਢੱਕਣ ਚੱਕ ਲਿਆ। ਚੱਕ ਕੇ ਹੁਣ ਹੁੰਦਾ ਇੱਥੇ ਨਟ ਹੁੰਦਾ ਵਿਚਾਲੇ, ਹੁਣ ਇਹਨੂੰ ਖੋਲ੍ਹਦੀ ਹਾਂ। ਪਹਿਲਾਂ ਵੀ ਵੈਸੇ ਕਈ ਵਾਰੀ ਸਾਫ਼ ਕਰੀਏ, ਘਰੇ ਸਾਫ਼ ਕਰ ਲੈਣੀ ਆ, ਸਰਵਿਸ ਕਰ ਲੈਣੀ। ਹੁਣ 2 ਕੁ ਮਹੀਨੇ ਹੋ ਗਏ, ਉਹ ਜਦੋਂ ਬੇਟੀ ਆਈ ਸੀਗੀ ਉਹਨੇ ਕਰਤੀ ਸੀਗੀ, ਜਦੋਂ ਵਿਆਹ ਗਏ ਸੀਗੇ ਅਸੀਂ ਨੇ, ਉਦੋਂ ਵੀ ਪਾਣੀ ਚੋਈ ਜਾਂਦਾ। ਉਹ ਕਹਿੰਦੀ ਕੀ ਗੱਲ ਆ ਦੇਖੀ, ਅੱਜ ਫਿਰ ਮੈਨੂੰ ਸ਼ੱਕ ਸੀਗਾ। ਹੁਣ ਮੈਂ ਦੁਬਾਰੇ ਸਾਫ਼ ਕਰਦੀ ਹਾਂ, ਹੁਣ ਇਹਨੂੰ ਖੋਲ੍ਹਦੀ ਹਾਂ, ਉਹ ਵਿਚਾਲਿਓਂ ਨਟ ਹੁੰਦਾ ਪਹਿਲਾਂ ਤਾਂ ਉਹ ਖੋਲੂੰਗੀ ਸਾਰਾ। ਪੇਚਕਸ ਲੈ ਲਿਆ, ਪਾਣੀ ਮੈਂ ਰੱਖਿਆ ਸੀਗਾ ਪਾ ਕੇ, ਮੈਂ ਕਿਹਾ ਦੇਖਾਂ ਚੋਂਦੀ ਆ ਕਿ ਨਾ। ਥੋੜ੍ਹਾ ਥੋੜ੍ਹਾ ਦੇਖੋ ਖੜਾ ਪਾਣੀ, ਪਹਿਲਾਂ ਪਾਣੀ ਕੱਢਦਾ। ਹੁਣ ਮੈਂ ਭੁੱਲ ਗਈ ਸੀਗੀ, ਬਟਨ ਘੁਮਾਇਆ। ਤੇ ਲੋ ਜੀ, ਪਾਣੀ ਨਿਕਲ ਜੂ ਇੰਨੇ ਇੰਨੇ ਮੈਂ ਆਹ ਕਰਦੀ ਹਾਂ, ਨਟ ਖੋਲ੍ਹਦੀ ਹਾਂ। ਇਹ ਵਿਚਾਲੇ ਵੱਡਾ ਨਟ ਹੁੰਦਾ, ਪਿੱਛੋਂ ਵੀ ਖੋਲ੍ਹ ਕੇ ਰੱਖੇ ਪਏ ਨੇ ਨਟ। ਨਾਲੇ ਹੁਣ ਸਾਰੇ ਹੁਣ ਧੋ ਧੂ ਕੇ ਸਾਫ਼ ਕਰਕੇ ਹੀ ਫੇਰ ਇਹ ਕਸੂੰਗੀ, ਮਹਾਂ ਸਾਫ਼ ਕਰ ਦੂੰਗੀ ਹੁਣ ਕੱਪੜੇ ਧੋ ਕੇ। ਲੋ ਜੀ, ਇਹ ਰੱਖ ਲੈਣੀ ਇਹਦੇ ਵਿੱਚ, ਇਹ ਰੱਖ ਲੈਣੀ, ਇਹਨਾਂ ਨੂੰ ਸਭ ਕਰੂੰਗੀ ਸਾਫ਼। ਹੁਣ ਇਹ ਕੱਢ ਲਈ ਉੱਪਰੋਂ ਇਹ ਢੱਕਣ ਜਿਹਾ, ਪੇਚਕਸ ਨਾਲ ਨਿਕਲ ਜੂ ਇਹ, ਵੈਸੇ ਬਸ ਖਾਲਾ ਹੀ ਨਿਕਲ ਜਾਂਦਾ, ਕੋਈ ਔਖਾ ਨਹੀਂ। ਤੇ ਲੋ ਜੀ, ਇਹ ਵੀ ਕੱਢ ਲਿਆ। ਹੁਣ ਤਾਂ ਸਾਫ਼ ਹੀ, ਇੰਨੀ ਖਰਾਬ ਨਹੀਂ ਹੈਗੀ, ਥੋੜ੍ਹੀ ਬਹੁਤੀ ਆ। ਮੈਂ ਦਸਤਾਨਾ ਚਾੜ ਲਿਆ ਸੀਗਾ ਹੱਥ 'ਤੇ, ਫਿਰ ਹਾਰਪਿਕ ਨਾਲ ਨਾ ਲੜਦਾ, ਜ਼ਖਮ ਹੁੰਦੇ ਨੇ ਹੱਥਾਂ 'ਤੇ, ਫਿਰ ਲੜਦਾ। ਤੇ ਲੋ ਜੀ, ਹੁਣ ਫਿਰ ਇਹਨੂੰ ਵਿੱਚੋਂ ਸਾਫ਼ ਕਰਦੀ ਹਾਂ, ਇਹ ਕੱਢਦੀ ਹਾਂ। ਇਹ ਕੱਢ ਕੇ ਨਾ ਇੱਥੇ ਹੁੰਦਾ ਗਰੀਸ ਇਹਦੇ ਵਿੱਚ, ਆਹ ਦੇਖੋ ਇੱਥੇ ਗਰੀਸ ਆ। ਦਸਤਾਨਾ ਕੱਢਦੀ ਹਾਂ ਪਹਿਲਾਂ, ਫਿਰ ਦਿਖਾਉਣੀ ਆ ਤੁਹਾਨੂੰ। ਇਹ ਦੇਖੋ ਕਿੰਨਾ ਕੂੜ ਕਬਾੜ ਨਿਕਲਦਾ। ਨਾਲੇ ਹੁਣ ਸਾਫ਼ ਕਰੀ ਸੀਗੀ, 2 ਕੁ ਮਹੀਨੇ ਹੋ ਗਏ। ਤੇ ਇਹ ਜਿਹੜੀ ਪਲੇਟ ਜੀ ਆ ਲੋਹੇ ਦੀ ਚੱਕੀ ਆ ਮੈਂ, ਇਹ ਇੱਥੇ ਨੀਚੇ ਹੁੰਦਾ ਗਰੀਸ, ਭਾਈ ਦੱਸ ਕੇ ਗਿਆ ਸੀਗਾ ਉਦੋਂ। ਹੁਣ ਇਹਨੂੰ ਸੁਕਾਉਣੀ ਆ ਕੱਪੜੇ ਨਾਲ ਚੰਗੀ ਤਰ੍ਹਾਂ, ਪਹਿਲਾਂ ਸੁਕਾ ਕੇ ਤੇ ਇਹ ਉਹਦੇ ਉੱਤੇ ਰੱਖ ਦੂੰਗੀ ਟਰੇ। ਇਹਨੂੰ ਇੰਨੀ ਲਗਾ ਦੇਣੀ, ਇੱਥੇ ਹਾਰਪਿਕ ਨਹੀਂ ਲੱਗਣਾ ਚਾਹੀਦਾ, ਨਹੀਂ ਫਿਰ ਉਹ ਵੜ ਦਿੰਦਾ ਗਰੀਸ ਨੂੰ। ਗਰੀਸ ਦੂੰਗੀ ਬਾਅਦ 'ਚ, ਪਹਿਲਾਂ ਸਾਫ਼ ਕਰਦੀ ਹਾਂ ਸਾਰੀ ਨੂੰ। ਹੁਣ ਇਹਦੇ ਵਿੱਚ ਪਹਿਲਾਂ ਤਾਂ ਇਹਨੂੰ ਸਾਫ਼ ਕਰਦੀ ਹਾਂ, ਜਿਹੜੀ ਇਹ ਪਲੇਟ ਨਿਕਲੀ ਆ ਵਿੱਚੋਂ, ਟਰੇ ਜਿਹੀ ਕੱਢੀ ਆਪਾਂ ਨੇ ਚੱਕ ਕੇ, ਤੇ ਇਹਦੇ 'ਤੇ ਇੱਕ ਹਾਰਪਿਕ ਲਾ ਦੇਣੀ ਆ। ਇੰਨੀ ਹਾਰਪਿਕ ਲਾ ਕੇ ਇਹ ਉੱਗਲ ਜੇ ਜਾਊਗੀ ਮੈਲ, ਇੰਨੀ ਚੰਗੀ ਤਰ੍ਹਾਂ ਸਾਫ਼ ਕਰੂੰਗੀ ਫਿਰ ਇਹਨੂੰ।
ਤੇ ਹੁਣ ਤਾਂ ਦਸਤਾਨਾ ਚਾੜੂੰਗੀ, ਫਿਰ ਇੰਨੇ ਲੜਦਾ ਹੁਣ ਜ਼ਖਮਾਂ 'ਤੇ, ਹੱਥਾਂ 'ਤੇ। ਇੰਨੇ ਮੈਂ ਬੁਰਸ਼ ਨਾਲ, ਛੋਟੇ ਨਾਲ, ਦੰਦਾਂ ਵਾਲੇ ਨਾਲ, ਪੁਰਾਣਾ ਲੈ ਕੇ ਆਈ ਹਾਂ ਹੇਠੋਂ ਨੀਚੋਂ। ਸਵੇਰ ਦੀ ਲਾਈਟ ਨਹੀਂ ਸੀਗੀ, ਉਹਦੇ ਕਰਕੇ ਹੁਣ ਸਵੇਰੇ ਸਾਫ਼ ਨਹੀਂ ਕਰੀ। ਪਹਿਲਾਂ ਤਾਂ ਕੱਪੜੇ ਕੁੱਪੜੇ ਧੋਏ ਜਾਨੂੰ ਲਾਈਟ ਭੱਜ ਗਈ ਅਤੇ ਪਾਣੀ ਵੀ ਖਤਮ ਹੋ ਗਿਆ। ਟੈਂਕੀ ਭਰੀ ਨਹੀਂ ਕਿਸੇ ਨੇ, ਹੁਣ ਪਾਣੀ ਵੀ ਨਹੀਂ ਸੀਗਾ। ਜੇ ਤਾਂ ਭਰ ਲਾਂਦੇ ਫਿਰ ਤਾਂ ਧੋਈ ਜਾਂਦੀ, ਨਾਲ ਦੀ ਨਾਲ ਕੰਮ ਨਿਬੜ ਜਾਂਦਾ ਮੇਰਾ। ਹੁਣ ਇੱਕ ਲਾਈਟ ਦਾ ਕੰਜਰਖਾਨਾ ਹੋ ਜਾਂਦਾ ਬਹੁਤ ਜ਼ਿਆਦਾ। ਹੁਣ ਇਹਨੂੰ ਸਾਫ਼ ਕਰਾਂ ਪਹਿਲਾਂ ਬੁਰਸ਼ ਨਾਲ, ਇਹ ਦੰਦਾਂ ਵਾਲੇ ਨਾਲ। ਇਹ ਸਾਰੇ ਲਾ ਕੇ ਰੱਖਦਾ ਨਹੀਂ ਇੰਨੇ। ਹੁਣ ਮੈਂ 4 ਕੁ ਵਜੇ ਲੱਗ ਗਈ ਸੀਗੀ, ਫਿਰ 5 ਵਜੇ ਤੱਕ ਲਾਈਟ ਆ ਜੂ ਸ਼ਾਇਦ, 5, 5:30। ਫਿਰ ਮੈਂ ਇਹ ਲਾ ਕੇ ਰੱਖਦਾ ਨਹੀਂ ਆ, ਫਿਰ ਸਾਫ਼ ਕਰੂੰਗੀ। ਫਿਰ ਘਰ ਦੇ ਕੰਮ ਵੀ ਹੋ ਜਾਂਦੇ ਨੇ, ਉਹ ਕਰ ਦੂੰਗੀ ਇੰਨੇ, ਫਿਰ ਸਾਫ਼ ਕਰ ਦੂੰਗੀ ਜਦ ਲਾਈਟ ਆ ਜੂਗੀ। ਅਤੇ ਲਓ ਜੀ, ਹੁਣ ਲਾ ਦਾਂ ਇਹ ਬੁਰਸ਼ ਨਾਲ, ਇਹ ਸਾਰੇ ਘੁਮਾ ਦੇਣੀ ਆ ਹਾਰਪਿਕ ਨਾਲ, ਬਹੁਤ ਵਧੀਆ ਸਾਫ਼ ਹੁੰਦੀ ਆ। ਵੈਸੇ ਇੰਨਾ ਗੰਦਾ ਨਹੀਂ ਹੈਗਾ, ਪਹਿਲਾਂ ਵੀ ਇੱਕ ਦੋ ਵਾਰੀ ਕਰ ਲੈਂਦੀ ਹਾਂ ਥੋੜ੍ਹੇ ਚਿਰੇ ਬਾਅਦ। ਵੀਡੀਓ ਨਹੀਂ ਬਣਾਉਂਦੀ, ਪਰ ਮੈਂ ਕਦੇ ਬਣਾਈ ਨਹੀਂ ਹੈਗੀ, ਐਂ ਔਖਾ ਹੋ ਜਾਂਦਾ ਮੈਨੂੰ ਫਿਰ ਬਣਾਉਣੀ, ਸਾਫ਼ ਕਰਨੀ, ਬਹੁਤ ਟਾਈਮ ਲੱਗ ਜਾਂਦਾ ਇਹਦੇ ਕਰਕੇ। ਅਤੇ ਫਿਰ ਮੈਂ ਕਿਹਾ ਚਲੋ ਹੁਣ ਵੀਡੀਓ ਪਾ ਦੇਣੀ ਆ। ਹੁਣ ਇੱਧਰਲੇ ਪਾਸੇ ਵੀ ਲਾ ਦੇਣੀ, ਇੱਥੇ ਸਾਰੇ ਹਾਰਪਿਕ ਲਾ ਦੇਣੀ ਆ। ਲਾ ਕੇ ਹੁਣ ਮਸ਼ੀਨ ਚਲਾ ਦੇਣੀ ਆ। ਇੱਥੇ ਇਹਦਾ ਢੱਕਣ ਵਿੱਚ ਲੰਘ ਗਿਆ ਏ ਹੁਣ, ਚਲੋ ਇੱਕ ਨੇ ਲਾ ਦੇਣੀ ਆ, ਪੈ ਜੂ ਇੱਕ ਨੇ। ਸਾਰੇ ਦੇਖੋ ਗੰਦਾ ਗੰਦਾ ਹੋਇਆ ਪਿਆ, ਜੰਮਿਆ ਪਿਆ ਪਾਣੀ ਨਾ ਇਹਦੇ ਵਾਂਗ, ਜਿਵੇਂ ਸੀਮਿੰਟ ਜੰਮ ਜਾਂਦਾ, ਇਹ ਜੰਮ ਜਾਂਦਾ ਵਿੱਚੇ। ਦੇਖੋ ਉਂਝ ਉਹ ਤਾਂ ਨਹੀਂ ਹੈਗੇ, ਧਾਗੇ ਧੂਗੇ 'ਚ ਕੱਟਤੇ ਸੀਗੇ ਉੱਦਣ ਅਤੇ ਇੰਨੇ ਨਹੀਂ ਸੀਗੇ। ਸਾਰੀ ਹੁਣ ਸਾਫ਼ ਕਰੂੰ ਸਾਰੇ ਆਲੇ ਦੁਆਲੇ। ਹੁਣ ਇਹਨੂੰ ਹਾਰਪਿਕ ਨੂੰ ਲਾ ਦੇਣੀ ਆ ਮੈਂ ਇੱਕਣ ਚੰਗੀ ਤਰ੍ਹਾਂ ਅਤੇ ਲਗਾ ਕੇ ਅਤੇ ਫਿਰ ਇਹ ਦੇਖੋ ਹੁਣ ਐਵੇਂ ਧਾਗੇ ਹੋ ਜਾਂਦੇ ਨੇ ਇਕੱਠੇ। ਹੁਣ ਕੱਢਤੇ ਸੀਗੇ ਉਹ ਤਾਂ ਸਿਆਲ ਵਾਲੇ ਕੱਪੜੇ ਧੋ ਕੇ। ਹੁਣ ਇਹਨੂੰ ਹਾਰਪਿਕ ਲਾਵਾਂ ਸਾਰੇ, ਫਿਰ ਇਹਨੂੰ ਸਾਫ਼ ਕਰਦੀ ਹਾਂ। ਇਹ ਆਪਣੇ ਭਾਂਡੇ ਮਾਂਜਣ ਵਾਲਾ ਹੁੰਦਾ ਜਿਹੜਾ, ਉਹਦੇ ਨਾਲ ਲੱਗੂਗੀ। ਪਹਿਲਾਂ ਮੈਂ ਬੁਰਸ਼ ਨਾਲ ਲੱਗੀ ਸੀਗੀ, ਬੁਰਸ਼ ਨਾਲ ਲੋਟ ਨਹੀਂ ਆਉਂਦਾ ਕੰਮ ਆਪਣਾ। ਇਹ ਫੈਲਾ ਦੇਣੀ ਆ ਪਹਿਲਾਂ ਇਹ ਸਾਰੇ ਕਿਤੇ। ਇੱਥੇ ਵਾਢੇ ਜਿਹੇ ਨੇ ਮਸ਼ੀਨ 'ਚ, ਇੱਥੇ ਬੁਰਸ਼ ਨਾਲ ਲਗਾ ਦੇਣੀ ਆ ਚੰਗੀ ਤਰ੍ਹਾਂ, ਇੰਨੇ ਉੱਗਲ ਜਿਹੀ ਜਾਊ, ਮੈਲ ਮੂਲ ਜਿਹੀ ਸਾਫ਼ ਹੋ ਜੂਗਾ। ਫਿਰ ਦੇਖੂੰਗੀ ਜੇ ਲਾਈਟ ਆਊਗੀ, ਫਟਾਫਟ ਧੋ ਦੂੰਗੀ। ਅਤੇ ਲਓ ਜੀ, ਇੱਕ ਹੁਣ ਮੈਨੂੰ ਸਾਫ਼ ਵੀ ਇੱਥੇ ਹੀ ਕਰਨੀ ਪੈਣੀ ਆ। ਦੇਖਦੀ ਹਾਂ ਕੀ ਕੁਛ ਹੁੰਦਾ। ਇੱਥੇ ਲਾ ਦਾਂ ਚੰਗੀ ਤਰ੍ਹਾਂ ਇਹਨੂੰ ਆਲੇ ਦੁਆਲੇ ਹਾਰਪਿਕ ਸਾਰੇ ਲਗਾ ਦਈਏ। ਇਹ ਵੀ ਚੱਕਦੀ ਹਾਂ ਢੱਕਣ ਮੈਂ, ਇੱਥੇ ਨਿਕਲ ਜਾਂਦਾ। ਇੱਥੇ ਵੀ ਕੂੜਾ ਕਬਾੜ ਬਹੁਤ ਹੋ ਜਾਂਦਾ ਇਕੱਠਾ। ਹੁਣ ਤਾਂ ਸਾਫ਼ ਕਰਿਆ ਵਾ, ਮੈਂ ਉੱਦਣ ਕਰਿਆ ਸੀਗਾ ਜਿੱਦਣ ਪਹਿਲਾਂ ਕੱਪੜੇ ਧੋਏ ਨੇ। ਇੱਥੇ ਪਿਆ ਸੀਗਾ ਕੜਾਹ ਬਣਿਆ ਕਾਲਾ, ਬਹੁਤ ਸਾਦ ਗੰਦ ਸੀਗਾ ਇੱਥੇ, ਬਹੁਤ ਜ਼ਿਆਦਾ ਖਰਾਬ ਸੀਗਾ। ਹੁਣ ਨਹੀਂ ਇੰਨਾ ਹੈਗਾ। ਚਲੋ ਹੁਣ ਜਦ ਖੋਲ੍ਹ ਲਈ ਆਪਾਂ ਨੇ, ਫਿਰ ਤਾਂ ਸਾਰੇ ਸਾਫ਼ ਹੀ ਕਰ ਦਈਏ। ਹੁਣ ਇਹਨੂੰ ਬੁਰਸ਼ ਨਾਲ ਇੱਥੇ ਵਾਢਾ ਜਿਹਾ ਹੁੰਦਾ ਹੈ ਮਸ਼ੀਨ 'ਤੇ, ਇੱਥੇ ਸਾਰੇ ਲਗਾ ਦੇਣੀ ਆ ਮੈਂ ਹਾਰਪਿਕ। ਇੱਥੇ ਲਗਾ ਕੇ ਫਿਰ ਦੇਖਦੇ ਹਾਂ, ਫਿਰ ਸਾਫ਼ ਕਰਦੇ ਹਾਂ। ਅਤੇ ਇੱਧਰ ਵੀ ਲਗਾ ਦਈਏ ਸਾਰੇ।
ਤੇ ਇੱਥੇ ਚੰਗੀ ਤਰ੍ਹਾਂ ਲਗਾ ਦੀ, ਇੱਥੇ ਜ਼ਿਆਦਾ ਹੀ ਡੁੱਲ ਗਿਆ ਸੀਗਾ ਤੇ ਚਲੋ ਸਾਫ਼ ਹੋ ਜੂਗਾ ਨਾਲੇ ਸਾਰੇ ਆਲੇ ਦੁਆਲੇ ਇੱਥੇ। ਤੇ ਇੱਥੇ ਲਗਾ ਦਿੰਦੇ ਹਾਂ ਹੁਣ। ਤੇ ਲੋ ਜੀ, ਇੱਥੇ ਲੱਗ ਗਿਆ, ਸਾਰੇ ਕਿਤੇ ਸਾਫ਼ ਹੋ ਗਿਆ। ਹੁਣ ਇੱਥੇ ਮੈਲ ਜੰਮੀ ਪਈ ਹੈ ਇੱਥੇ ਬਾਡਿਆਂ 'ਤੇ, ਬਹੁਤ ਚਿਰ ਹੋ ਗਿਆ। ਵਿੱਚੋਂ ਤਾਂ ਸਾਫ਼ ਕਰ ਲਈਦੀ, ਆਲੇ ਦੁਆਲੇ ਨਹੀਂ ਕਦੇ ਕਰੀ। ਅੱਜ ਚੰਗੀ ਤਰ੍ਹਾਂ ਹੀ ਸਰਵਿਸ ਕਰ ਦੂੰਗੀ ਸਾਰੀ ਆਪਣੀ, ਇਹਦੀ ਸਫਾਈ ਹੋ ਜੂਗੀ। ਫਿਰ ਵਿੱਚੋਂ ਵਿੱਚੋਂ ਧੋ ਦਿਆ ਕਰੂੰਗੀ ਥੋੜ੍ਹੇ ਚਿਰਾਂ ਬਾਅਦ। ਹੁਣ 5-6 ਮਹੀਨਿਆਂ ਬਾਅਦ ਤਾਂ ਧੋਣੀ ਚਾਹੀਦੀ ਆ ਮਸ਼ੀਨ। ਹੁਣ ਗਰਮੀਆਂ ਗੁਰਮੀਆਂ ਵਾਲੇ ਜਦੋਂ ਕੱਪੜੇ ਧੋਵਾਂਗੇ ਫਿਰ ਘੱਟ ਹੁੰਦੀ ਆ, ਜਦੋਂ ਸਿਆਲ ਵਾਲੇ ਧੋਨੇ ਆ ਫਿਰ ਉਦੋਂ ਸਿਆਲ ਚੜ੍ਹਦਾ, ਜਦੋਂ ਦੀਵਾਲੀ ਦਵੂਲੀ ਦੀ, ਉਦੋਂ ਜ਼ਿਆਦਾ ਹੋ ਜਾਂਦੀ ਆ। ਉਦੋਂ ਕਰਕੇ ਪਹਿਲਾਂ ਸਰਵਿਸ ਫਿਰ ਲਾਉਂਗੀ। ਤੇ ਲਓ ਜੀ, ਹੁਣ ਚੰਗੀ ਤਰ੍ਹਾਂ ਕਰੀਏ ਇਹਨੂੰ ਸਾਫ਼। ਇਹ ਵਿਮ ਲਾ ਹਿਲਾ ਦਈਏ, ਸਾਰਾ ਲਾ ਤਾ, ਲਗਾ ਕੇ ਰੱਖਤਾ। ਤੇ ਲੋ ਜੀ, ਸਾਫ਼ ਕਰਦੀ ਸੀਗੀ ਹੁਣ ਮੈਂ ਪੈਪ ਨਾਲ, ਵੀਡੀਓ ਤਾਂ ਬਣਾਈ ਨਹੀਂ ਹੈਗੀ। ਹੁਣ ਇਹਨੂੰ ਪੈਪ ਨਾਲ ਸਾਫ਼ ਕਰਦੀ ਅਤੇ ਧੋਣੀ ਆ ਚੰਗੀ ਤਰ੍ਹਾਂ ਸਾਰੇ ਵਿੱਚੋਂ। ਤੇ ਲਾ ਤਾ ਉੱਪਰ ਨੀਚੇ ਆਲੇ ਦੁਆਲੇ ਸਾਰੇ। ਹੁਣ ਮੈਂ ਪਾਣੀ ਭਰ ਲਿਆ ਸੀਗਾ ਉੱਧਰ, ਉਹ ਵੀ ਧੋ ਲਿਆ, ਸਮਾਨ ਧੋ ਕੇ ਰੱਖਤਾ, ਇੰਨੇ ਸੁੱਕਦਾ ਉੱਧਰ। ਤੇ ਵਿੱਚੋਂ ਸਾਫ਼ ਕਰਦੀ ਸੀਗੀ। ਇਹ ਦੇਖੋ ਕਿਵੇਂ ਗੰਦ ਨਿਕਲਦਾ, ਇਹ ਦੇਖੋ ਕਿਵੇਂ ਗੰਦ ਹੁਣ ਇਹਨੂੰ ਧੋਣੇ ਆ ਸਾਰੇ, ਸਾਫ਼ ਕਰਦੇ ਆ ਚੰਗੀ ਤਰ੍ਹਾਂ ਵਿੱਚੋਂ ਲਗਾ ਕੇ। ਫਿਰ ਮੈਂ ਸਮਾਨ ਧੋ ਲਿਆ ਸੀਗਾ ਤੇ ਫਿਰ ਆਲੇ ਦੁਆਲੇ ਉੱਪਰ ਸਾਰੇ ਲਾਤੀ, ਬਾਅਦ 'ਚ ਦਿਖਾਉਂਦੇ ਆ। ਵਿੱਚੋਂ ਪੈਪ ਨਾਲ ਨਾ ਇੱਥੇ ਆਲੇ ਵਿੱਚ ਗਾਂਦ ਜਿਹੀ ਜੰਮ ਜਾਂਦੀ ਇੱਥੇ ਆਲੇ ਦੁਆਲੇ। ਹੁਣ ਮੈਂ ਗਲਾਸ ਨਾਲ ਪਾਣੀ ਪਾ ਪਾ ਕੇ ਤੇ ਕੱਢਦੀ ਹਾਂ ਪਹਿਲਾਂ। ਇਹ ਦੇਖੋ ਗੰਦਾ ਪਾਣੀ ਆ ਰਿਹਾ, ਫਿਰ ਪੈਪ ਲਾ ਕੇ ਧੋਣੀ ਆ। ਇੱਕ ਤਾਂ ਇੱਕ ਪੈਪ ਨਹੀਂ ਖੜ੍ਹਦਾ ਨਾ, ਇਹ ਟੂਟੀਆਂ ਦੂਈਆਂ ਨੇ ਇਹਦੇ 'ਚ। ਤੇ ਹੁਣ ਕੱਢਦੀ ਹਾਂ ਇੱਥੋਂ, ਸਾਫ਼ ਕਰਦੀ ਹਾਂ ਇਹਦੇ ਪਾਣੀ ਨਾਲ ਪਹਿਲਾਂ। ਗੰਦਾ, ਬਹੁਤ ਗੰਦਾ ਨਿਕਲਦਾ ਇੱਥੋਂ ਵਿੱਚੋਂ। ਪਹਿਲਾਂ ਇੱਕ ਵਾਰੀ ਕਰੀ ਸੀਗੀ, ਉਦੋਂ ਤੋਂ ਬਹੁਤ ਜ਼ਿਆਦਾ ਸੀਗਾ, ਹੁਣ ਤਾਂ ਠੀਕ ਆ ਕਿਉਂਕਿ ਥੋੜ੍ਹਾ ਚਿਰ ਹੋਇਆ। ਇਹ ਦੇਖੋ ਕਿੰਨਾ ਗੰਦਾ ਪਾਣੀ ਨਿਕਲਦਾ ਵਿੱਚੋਂ, ਚੀਕ ਹੁੰਦੀ ਹੈ ਜਿਵੇਂ। ਫਿਰ ਇੱਕ ਨਾਲੇ ਤਾਂ ਮੋਟਰ ਦਾ ਜ਼ੋਰ ਲੱਗਦਾ, ਨਾਲੇ ਕੱਪੜੇ ਨਹੀਂ ਸਾਫ਼ ਹੁੰਦੇ। ਫਿਰ ਵੈਸੇ ਤਾਂ ਇੰਨੇ ਗੰਦੇ ਹੁੰਦੇ ਨਹੀਂ ਆਪਣੇ, ਕਿਉਂਕਿ ਰੋਜ਼ ਰੋਜ਼ ਬਦਲਦੇ ਹਾਂ। ਅਤੇ ਫਿਰ ਵੀ ਚਲੋ ਸਰਵਿਸ ਤਾਂ ਕਰਨੀ ਚਾਹੀਦੀ ਹੈ, ਘਰੇ ਕਰ ਲਓ ਆਪਾਂ, ਜੇ ਕਿਸੇ ਤੋਂ ਕਰਾ ਨਹੀਂ ਸਕਦੇ ਆਪਾਂ ਐਵੇਂ ਕਰ ਲਓ। ਲੈ ਲਓ ਜੀ, ਹੁਣ ਆਪਾਂ ਇਹਨੂੰ ਸਾਫ਼ ਕਰੀਏ। ਦੇਖੋ ਹਲੇ ਵੀ ਗੰਦਾ ਪਾਣੀ ਨਿਕਲ ਰਿਹਾ। ਥੋੜ੍ਹਾ ਜਿਹਾ ਮੈਂ ਪਾ ਕੇ ਫਿਰ ਪੈਪ ਨਾਲ ਸਾਫ਼ ਕਰਦੀ ਹਾਂ। ਜੰਮਿਆ ਪਿਆ, ਦੇਖੋ ਕਿਵੇਂ ਸਮਿੰਟ ਵਾਂਗ ਜੰਮਿਆ ਪਿਆ। ਖੁਰਚ ਦੇਣੀ ਆ ਵੀ ਇਹਦੇ ਨਾਲ, ਪੇਚਕਸ ਨਾਲ। ਪਹਿਲਾਂ ਨਾਲੋਂ ਕਾਫੀ ਸਾਫ਼ ਹੋ ਗਈ। ਅਤੇ ਖੁਰਚਿਆ ਵਾ ਜਿਹੜੇ ਇਹ ਸਾਫ਼ ਕਰਦੀ ਹਾਂ। ਕਈ ਵਾਰੀ ਊਂ ਤਾਂ ਪੈਸਾ ਧੇਲਾ ਤਾਂ ਨਹੀਂ ਗਿਰਦਾ, ਜਿਵੇਂ ਹੁਣ ਪੱਗ ਪਿੰਨ ਹੁੰਦੇ ਨੇ, ਇੱਕ ਦੋ ਨਿਕਲੇ ਨੇ, ਇਹ ਜਮੇ ਪਏ ਸੀਗੇ ਇੱਥੇ, ਉਹਦੇ ਨਾਲ ਜਰ ਲੱਗ ਗਈ। ਇਹ ਦੇਖੋ ਸਾਫ਼ ਹੋ ਗਈ, ਕਿੰਨੀ ਸੋਹਣੀ ਸਾਫ਼ ਹੋ ਗਈ ਮਸ਼ੀਨ ਆਪਣੀ। ਅਤੇ ਹੁਣ ਇਹ ਲਗਾ ਦਿੰਦੇ ਹਾਂ ਢੱਕਣ। ਢੱਕਣ ਲਗਾ ਕੇ ਮੈਂ ਹੁਣ ਲੈਂਦੀ ਇਹਨਾਂ ਤੋਂ ਗਰੀਸ ਹੋਊਗਾ ਥੋੜ੍ਹਾ ਜਿਹਾ, ਉਹ ਲਗਾਉਣੀ ਇੱਥੇ। ਇੱਥੇ ਗਰੀਸ ਲਗਾ ਤਾ, ਲਗਾ ਕੇ ਵੀਡੀਓ ਨਹੀਂ ਬਣਾਈ, ਫੋਨ ਇਹਨਾਂ ਕੋਲ ਸੀਗਾ, ਫਿਰ ਮੈਂ ਮੰਗਿਆ ਨਹੀਂ, ਫਿਰ ਮੈਂ ਕਹਿ ਦੇਣਗੇ ਜਦੇ ਲੈ ਲੈਂਦੀ ਆ। ਅਤੇ ਹੁਣ ਲਗਾ ਕੇ ਗਰੀਸ ਲਗਾ ਤਾ, ਉਹ ਜਿਹੜੀ ਸਟੀਲ ਦੀ ਪਲੇਟ ਜਿਹੀ ਸੀਗੀ ਉਹ ਚੱਕ ਕੇ ਉਹਦੇ ਵਿੱਚ ਗਰੀਸ ਲਗਾ ਤਾ। ਇਹ ਬੜਾ ਢੱਕਣ ਲਗਾ ਦੇਣੀ ਆ, ਇਹ ਛੋਟਾ ਸੀਗਾ ਉੱਧਰ, ਉਹ ਲਗਾ ਦੇਣੀ ਆ।
ਲਗਾ ਕੇ ਹੁਣ ਫਿਰ ਇਹ ਨਟ ਕੱਸ ਦਿੰਦੇ ਆਪਾਂ। ਇਹ ਵਿਚਾਲੇ ਨਟ ਸੀਗਾ, ਖੋਲ੍ਹਿਆ ਸੀਗਾ ਜਿਹੜਾ ਮੈਂ, ਐਨ ਸਾਫ਼ ਹੋ ਗਈ, ਬਹੁਤ ਵਧੀਆ ਹੋ ਗਈ ਮਸ਼ੀਨ। ਅਤੇ ਗਰੀਸ ਲਗਾ ਕੇ ਅਤੇ ਹੁਣ ਨਟ ਕੱਸ ਦਈਏ ਵਿਚਾਲੇ ਪੇਚਕਸ ਨਾਲ। ਅਤੇ ਲਓ ਜੀ, ਪੇਚਕਸ ਨਾਲ ਨਟ ਕੱਸ ਦਿੰਦੇ ਹਾਂ। ਨਟ ਕੱਸ ਕੇ, ਇਹ ਵੱਡਾ ਨਟ ਆ, ਚੰਗੀ ਤਰ੍ਹਾਂ ਕੱਸੂੰਗੀ, ਕਿਤੇ ਢਿੱਲਾ ਨਾ ਰਹਿ ਜਾਵੇ ਪਹਿਲਾਂ। ਅਤੇ ਲਓ ਜੀ, ਇਹਨੂੰ ਕੱਸਣ ਨੂੰ ਬਹੁਤ ਟਾਈਮ ਲੱਗ ਜਾਂਦਾ। ਥੋੜ੍ਹਾ ਜਿਹਾ ਪੇਚਕਸ ਨਾਲ ਕੱਸਦਾ ਮੈਂ ਚੰਗੀ ਤਰ੍ਹਾਂ, ਫਿਰ ਦੇਖਦੇ ਹਾਂ। ਫਿਰ ਉਹਨੇ ਉਰੀ ਖੜ੍ਹੀ ਰਹੂਗੀ ਅਤੇ ਫਿਰ ਸਵੇਰੇ ਉੱਧਰ ਲਾ ਦਾਂਗੇ ਜਦੋਂ ਝਾੜੂ ਪੋਚਾ ਕਰਾਂਗੇ। ਫਿਰ ਪਾਣੀ ਜਿਹਾ ਨੁੱਚੜ ਜੂਗਾ ਮਾੜਾ ਮੋਟਾ। ਪੈਪ ਨੀਚੇ ਇੱਕ ਪੈਪ ਨਵਾਂ ਲਾ ਦਿੰਦੇ ਹਾਂ, ਪੁਰਾਣਾ ਪੈਪ ਟੁੱਟਿਆ ਵਾ ਸੀਗਾ ਅਤੇ ਉੱਦਣ ਲਿਆਂਦਾ ਤਾਂ ਸੀਗਾ, ਲਾਇਆ ਨਹੀਂ ਸੀਗਾ। ਮੈਂ ਕਿਹਾ ਸਰਵਿਸ ਕਰੂੰਗੀ ਇਹਦੀ, ਫਿਰ ਲਾਉਂਗੀ। ਇਹ ਢੱਕਣ ਲਗਾਉਣਾ ਹੁਣ ਇਹ ਜਿਹੜਾ ਆਪਾਂ ਖੋਲ੍ਹਿਆ ਸੀਗਾ, ਇਹ ਟੱਕ ਹੁੰਦਾ ਇੱਕ ਪਾਸੇ ਸਾਈਡ 'ਤੇ, ਆਹ ਸੀਗਾ ਇੱਧਰਲੀ ਸਾਈਡ 'ਤੇ, ਪੁੱਠਾ ਕਰਕੇ ਪਤਾ ਲੱਗਦਾ, ਇੱਧਰ ਆਊਗਾ ਇਹ, ਇੱਥੇ ਨਾਲੇ ਖੋਲ੍ਹਣਾ ਸੁਖਾਲਾ ਰਹਿ ਜਾਂਦਾ ਫਿਰ। ਅਤੇ ਇਹ ਤੋਂ ਬਹੁਤ ਸੁਖਾਲਾ ਖੁੱਲ੍ਹ ਜਾਂਦਾ। ਜਦੋਂ ਪਹਿਲਾਂ ਪਹਿਲਾਂ ਭੇਤ ਨਹੀਂ ਹੁੰਦਾ ਉਦੋਂ ਹੀ ਔਖਾ ਹੁੰਦਾ। ਅਤੇ ਹੁਣ ਤਾਂ ਲਓ ਜੀ ਖੋਲ ਲਗਾ ਤਾ ਅਤੇ ਲਗਾ ਕੇ ਉੱਪਰੋਂ ਦੱਬ ਦੇਣਾ ਆਪਾਂ ਨੇ। ਦੱਬ ਕੇ ਲਓ ਜੀ ਲੱਗ ਗਿਆ ਢੱਕਣ ਅਤੇ ਵੀ ਲੱਗ ਗਿਆ, ਘੁੰਮ ਰਿਹਾ ਵਧੀਆ। ਅਤੇ ਲਓ ਜੀ, ਹੁਣ ਇਹ ਲਗਾ ਦਈਏ ਫਿਲਟਰ ਜੇ ਸਾਈਡਾਂ 'ਤੇ ਹੁੰਦੇ ਨੇ ਜਿਹੜੇ, ਇਹ ਵੀ ਲਗਾ ਦਈਏ ਇੱਥੇ ਸਾਈਡ 'ਤੇ। ਉੱਧਰ ਲਗਾ ਤਾ, ਇੱਧਰ ਲਗਾ ਤਾ, ਉੱਧਰ ਲਗਾ ਤਾ। ਅਤੇ ਲਓ ਜੀ, ਇਹ ਸੈੱਟ ਨਹੀਂ ਆ ਰਿਹਾ ਮੇਰੇ ਤੋਂ। ਅਤੇ ਚਲੋ ਜੀ, ਇਹ ਵੀ ਲੱਗ ਗਿਆ, ਦੋਨੇ ਫਿਲਟਰ ਲੱਗ ਗਏ। ਮਸ਼ੀਨ ਹੁਣ ਸਾਰੀ ਆਲੇ ਦੁਆਲੇ ਸਾਫ਼ ਕਰਤੀ, ਬਾਹਰੋਂ ਵੀ ਆਲੇ ਦੁਆਲਿਓਂ। ਦੇਖੋ ਨਵੀਂ ਨਿਕਲ ਆਈ, ਚਮਕ ਰਹੀ ਆ ਹੁਣ ਤਾਂ ਜਿਵੇਂ ਨਵੀਂ ਹੁੰਦੀ ਆ। ਸਾਰੇ ਸਾਫ਼ ਕਰਤੀ, ਸਫਾਈ ਕਰਤੀ ਇਹਦੀ, ਬਹੁਤ ਵਧੀਆ ਬਣ ਗਈ ਆ। ਅਤੇ ਹੁਣ ਇੱਕ ਨੇ ਰੱਖ ਦੂੰਗੀ। ਇੱਧਰੋਂ ਵੀ ਸਾਰਾ ਕਰਤਾ, ਉੱਪਰੋਂ ਚਿੱਟਾ ਚਿੱਟਾ ਜਿਹਾ ਹੋਇਆ ਪਿਆ, ਜੰਮਿਆ ਪਿਆ ਸੀਗਾ। ਬਹੁਤ ਵਧੀਆ ਹੋ ਗਈ, ਸਾਫ਼ ਸਫਾਈ ਹੋ ਗਈ, ਬਹੁਤ ਵਧੀਆ ਲੱਗਦੀ ਹੈ, ਬਹੁਤ ਸੋਹਣੀ ਲੱਗਦੀ ਆ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।